ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਕਿਸਾਨ ਭਰਾਵੋ ਤੁਹਾਨੂੰ ਇੱਕ ਆਪਾਂ ਨੰਬਰ ਇੱਕ ਫਾਰਮੂਲਾ ਦੱਸੂਗੇ ਵੀ ਆਪਾਂ ਕਣਕ ਦੀ ਫਸਲ ਨੂੰ ਡਿੱਗਣ ਤੋਂ ਕਿਵੇਂ ਬਚਾ ਸਕਦੇ, ਕਿਉਂਕਿ ਫਰਵਰੀ ਮਹੀਨੇ ਦੇ ਵਿੱਚ ਜਦੋਂ ਆਪਣੀ ਕਣਕ ਨਿਸਾਰਾ ਕਰਦੇ ਆ ਕਿਸਾਨ ਭਰਾ, ਕਈ ਡਰਦੇ ਮਾਰੇ ਇਸੇ ਕਰਕੇ ਕਣਕ ਨੂੰ ਪਾਣੀ ਨਹੀਂ ਲਾਉਂਦੇ ਵੀ ਜੇ ਆਪਾਂ ਕਣਕ ਨੂੰ ਪਾਣੀ ਲਾਤਾ ਤਾਂ ਆਪਣੀ ਜਿਹੜੀ ਕਣਕ ਹੈ ਡਿੱਗ ਜਾਣੀ ਹੈ ਤੇ ਆਪਣੀ ਕਣਕ ਦਾ ਝਾੜ ਬਹੁਤ ਹੱਦ ਤੱਕ ਘਟ ਜਾਣਾ ਹੈ। ਕਿਸਾਨ ਭਰਾਵੋ, ਪਾਣੀ ਦੇ ਨਾਲ ਜਿਹੜੀ ਕਣਕ ਹੈ ਉਹ ਡਿੱਗਦੀ ਕਿਉਂ ਹੈ? ਕਿਉਂਕਿ ਜਦੋਂ ਆਪਾਂ ਕਣਕ ਨੂੰ ਪੂਰਾ ਸੁਕਾ ਕੇ ਆਪਾਂ ਧਰਤੀ ਚੇਟੀ ਕਰਕੇ ਆਪਾਂ ਪਾਣੀ ਲਾਉਂਦੇ ਆ ਤਾਂ ਜਿਹੜੀ ਕਣਕ ਦੀ ਜੜ੍ਹਾਂ ਧਰਤੀ ਤੋਂ ਅਲੱਗ ਹੋ ਜਾਂਦੀ ਹੈ ਤੇ ਜਦੋਂ ਆਪਾਂ ਪਾਣੀ ਲਾਉਂਦੇ ਆ ਤਾਂ ਆਪਣੀ ਕਣਕ ਡਿੱਗ ਜਾਂਦੀ ਹੈ। ਤੇ ਜੇ ਆਪਾਂ ਸਹੀ ਤਰੀਕੇ ਦੇ ਨਾਲ ਪਾਣੀ ਆਪਾਂ ਗਿੱਲੇ ਗਿੱਲੇ ਖੇਤ ਦੇ ਵਿੱਚ ਲਾਵਾਂਗੇ ਆਪਾਂ ਪਾਣੀ ਕਣਕ ਨੂੰ, ਫੇਰ ਦਸ ਦਿਨ ਹੋ ਗਏ ਦਿੱਤੇ ਨੂੰ ਤੇ ਦੁਬਾਰਾ ਆਪਾਂ ਫੇਰ ਸ਼ੁਰੂ ਕਰਤਾ। ਹਜੇ ਕੱਲ੍ਹ ਪਰਸੋਂ ਨਾਲੇ ਮੀਂਹ ਪਿਆ ਏ ਥੋੜ੍ਹਾ ਜਿਹਾ, ਪਰ ਆਪਾਂ ਪਾਣੀ ਸ਼ੁਰੂ ਕਰਤਾ ਗਿੱਲੇ ਬੱਤਰ ਦੇ ਵਿੱਚ। ਜੇ ਤੁਸੀਂ ਗਿੱਲੇ ਮੂੰਹ ਕਣਕ ਨੂੰ ਪਾਣੀ ਲਾਓਗੇ ਤਾਂ ਜਿਹੜੀ ਤੁਹਾਡੀ ਕਣਕ ਹੈ ਥੋੜ੍ਹੀ ਬਹੁਤੀ ਹਵਾ ਦੇ ਨਾਲ ਜਿਹੜੀ ਬਿਲਕੁਲ ਨਹੀਂ ਡਿੱਗੂਗੀ। ਜੇ ਬਹੁਤੀ ਹਨੇਰੀ ਆਊਗੀ, ਸਾਰੀਆਂ ਕਣਕਾਂ ਡਿੱਗਣਗੀਆਂ ਤਾਂ ਤੁਹਾਡੀ ਕਣਕ ਹਿੱਲੂਗੀ, ਨਹੀਂ ਜਿਹੜੀ ਤੁਹਾਡੀ ਕਣਕ ਦਾ ਇੱਕ ਵੀ ਟੀਲਾ ਨਹੀਂ ਹਿੱਲੇਗਾ। ਤੇ ਆਪਣੀ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਸਤਿ ਸ਼੍ਰੀ ਅਕਾਲ ਜੀ।